बाई मी आले कचऱ्यावर, बाई मी आले कचऱ्यावर, भंगार वेचले टोपलाभर, भंगार वेचले टोपलाभर, घेऊन गेले काट्यावर, घेऊन गेले काट्यावर, वजन केले बाई मी खरं, वजन केले बाई मी खरं, पैसे घेते बराबर ग शेजारी सगळे बाई, पैसे घेते बराबर ग शेजारी सगळे बाई.
ਅਸੀਂ ਲੋਕ ਹਰ ਰੋਜ਼ ਕੂੜਾ ਪੈਦਾ ਕਰਦੇ ਹਾਂ ਅਤੇ ਇਹ ਸੋਚਦੇ ਹਾਂ ਕਿ ਜਿਵੇਂ ਹੀ ਅਸੀਂ ਇਸ ਨੂੰ ਆਪਣੇ ਘਰ ਤੋਂ ਬਾਹਰ ਸੁੱਟ ਦਿੰਦੇ ਹਾਂ, ਸਾਡੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ। ਪਰ ਅਸੀਂ ਜੋ ਕੂੜਾ ਸੁੱਟਦੇ ਹਾਂ, ਉਸ ਨੂੰ ਕੌਣ ਚੁੱਕਦਾ ਹੈ? ਸਾਡੇ ਸ਼ਹਿਰਾਂ ਨੂੰ ਕੌਣ ਸਾਫ਼ ਰੱਖਦਾ ਹੈ?
ਮੇਰਾ ਨਾਮ ਦਾਦਾ ਰਾਓ ਪਾਟੇਕਰ ਹੈ। ਮੈਂ ਪਿਛਲੇ 25 ਸਾਲਾਂ ਤੋਂ ਮੁੰਬਈ ਨਗਰ ਨਿਗਮ ਵਿੱਚ ਇੱਕ ਸਫਾਈ ਕਰਮਚਾਰੀ ਹਾਂ।
ਮੈਂ ਸਵੇਰੇ 6:30 ਤੋਂ 6:45 ਵਜੇ ਦੇ ਕਰੀਬ ਕੰਮ 'ਤੇ ਜਾਂਦਾ ਹਾਂ। 7 ਵਜੇ ਟਰੱਕ ਆਪਣਾ ਦੌਰਾ ਸ਼ੁਰੂ ਕਰਦੇ ਹਨ। ਤੁਸੀਂ ਆਪਣੇ ਘਰ ਦਾ ਕੂੜਾ ਕੂੜੇਦਾਨ ਵਿੱਚ ਸੁੱਟ ਦਿੰਦੇ ਹੋ ਅਤੇ ਫਿਰ ਤੁਹਾਡੀ ਸੁਸਾਇਟੀ ਦੇ ਸਫਾਈ ਕਰਮਚਾਰੀ ਇਸ ਨੂੰ ਇਕੱਠਾ ਕਰਦੇ ਹਨ। ਉਹ ਸੁੱਕੇ ਅਤੇ ਗਿੱਲੇ ਕੂੜੇ ਨੂੰ ਵੱਖ ਕਰਦੇ ਹਨ ਅਤੇ ਇਸ ਨੂੰ ਨਗਰ ਨਿਗਮ ਦੇ ਕੂੜੇ ਦੇ ਟਰੱਕ ਤੱਕ ਲੈ ਜਾਂਦੇ ਹਨ। ਇੱਕ ਵਾਰ ਜਦੋਂ ਕੂੜਾ ਟਰੱਕ ਵਿੱਚ ਲੋਡ ਹੋ ਜਾਂਦਾ ਹੈ ਅਤੇ ਅਸੀਂ ਚੈੱਕ ਪੋਸਟ ਨੂੰ ਕਲੀਅਰ ਕਰ ਲੈਂਦੇ ਹਾਂ, ਤਾਂ ਸਾਡਾ ਟਰੱਕ ਡੰਪਿੰਗ ਗਰਾਊਂਡ ਲਈ ਰਵਾਨਾ ਹੋ ਜਾਂਦਾ ਹੈ। ਹਰ ਰੋਜ਼ ਸਵੇਰੇ 9 ਵਜੇ ਅਸੀਂ ਡੰਪਿੰਗ ਗਰਾਊਂਡ ਵੱਲ ਜਾਂਦੇ ਹਾਂ ਅਤੇ ਦੁਪਹਿਰ 12 ਵਜੇ ਤੱਕ ਉੱਥੇ ਹੀ ਰਹਿੰਦੇ ਹਾਂ। ਅਸੀਂ ਟਰੱਕ ਤੋਂ ਕੂੜਾ ਉਤਰਾਉਂਦੇ ਹਾਂ ਅਤੇ ਇਸ ਨੂੰ ਛਾਂਟਣਾ ਸ਼ੁਰੂ ਕਰਦੇ ਹਾਂ। ਜਿਨ੍ਹਾਂ ਨੂੰ ਪੈਸਿਆਂ ਦੀ ਜ਼ਰੂਰਤ ਹੁੰਦੀ ਹੈ, ਉਹ ਕੀਮਤੀ ਚੀਜ਼ਾਂ ਚੁਣ ਕੇ ਉਹਨਾਂ ਨੂੰ ਵੇਚਦੇ ਹਨ। ਕਈ ਵਾਰ ਸਾਨੂੰ ਜ਼ਿਆਦਾ ਕੁਝ ਨਹੀਂ ਮਿਲਦਾ, ਇਸ ਲਈ ਸਾਨੂੰ ਕੂੜੇ ਦੀ ਛਾਂਟੀ ਲਈ 2 ਤੋਂ 3 ਦਿਨ ਰੁਕਣਾ ਪੈਂਦਾ ਹੈ। ਕਲੈਕਸ਼ਨ ਦੇ ਅਨੁਸਾਰ ਕੁਝ ਲੋਕ 200, ਕੁਝ ਲੋਕ 300, ਕੁਝ 400 ਰੁਪਏ ਵੀ ਕਮਾ ਲੈਂਦੇ ਹਨ।
ਸਾਨੂੰ ਕੂੜੇਦਾਨ ਵਿੱਚ ਸਭ ਕੁਝ ਮਿਲਦਾ ਹੈ। ਕੱਚ ਦੀਆਂ ਬੋਤਲਾਂ, ਪਾਣੀ ਦੀਆਂ ਬੋਤਲਾਂ, ਕੱਪੜੇ ਦੇ ਟੁਕੜੇ, ਦੁੱਧ ਦੇ ਪੈਕੇਟ, ਭੋਜਨ ਦੇ ਪਲਾਸਟਿਕ ਦੇ ਡੱਬੇ, ਗੁਬਾਰੇ ਅਤੇ ਪਲਾਸਟਿਕ। ਇਹ ਕੰਮ ਬਹੁਤ ਜੋਖਮ ਭਰਪੂਰ ਹੈ ਅਤੇ ਇਸ ਵਿੱਚ ਸੱਟਾਂ, ਜ਼ਖਮ ਲੱਗਣਾ ਆਮ ਗੱਲ ਹੈ। ਕੁਝ ਲੋਕ ਕਿੱਲਾਂ 'ਤੇ ਪੈਰ ਰੱਖ ਦਿੰਦੇ ਹਨ ਜਾਂ ਕਿਸੇ ਨੂੰ ਸੂਈ ਚੁੱਭ ਜਾਂਦੀ ਹੈ। ਕੁਝ ਲੋਕ ਤੇਜ਼ ਧਾਰ ਵਾਲੇ ਧਾਤ ਦੇ ਟੁਕੜੇ ਨਾਲ ਕੱਟ ਜਾਂਦੇ ਹਨ। ਕਦੇ-ਕਦੇ ਸਾਡੇ ਹੱਥਾਂ 'ਤੇ, ਪੈਰਾਂ 'ਤੇ ਕੱਚ ਦੇ ਟੁਕੜਿਆਂ, ਕਿੱਲਾਂ ਅਤੇ ਇੱਥੋਂ ਤੱਕ ਕਿ ਤੇਜ਼ ਉਪਕਰਨ ਜੋ ਅਸੀਂ ਕੂੜਾ ਚੁੱਕਣ ਲਈ ਵਰਤਦੇ ਹਾਂ ਦੁਆਰਾ ਕੱਟ ਲੱਗ ਜਾਂਦੇ ਹਨ। ਸਾਡੇ ਅਕਸਰ ਸੂਈਆਂ ਵੀ ਚੁੱਭ ਜਾਂਦੀਆਂ ਹਨ।
ਇਹ ਗੰਧ ਮੇਰੀ ਜ਼ਿੰਦਗੀ ਹੈ। ਤੁਹਾਨੂੰ ਇਹ ਅਸਹਿਣਸ਼ੀਲ ਲੱਗ ਸਕਦਾ ਹੈ, ਪਰ ਜੇ ਮੈਂ ਇਸ ਬਦਬੂ ਨੂੰ ਮੈਨੂੰ ਪਰੇਸ਼ਾਨ ਕਰਨ ਦਿੱਤਾ ਤਾਂ ਮੇਰਾ ਪਰਿਵਾਰ ਭੁੱਖਾ ਰਹਿ ਜਾਵੇਗਾ। ਮੈਂ ਦੱਸ ਨਹੀਂ ਸਕਦਾ ਕਿ ਇਹ ਗੰਧ ਅਸਲ ਵਿੱਚ ਕਿਵੇਂ ਦੀ ਹੁੰਦੀ ਹੈ। ਜਦੋਂ ਇੱਕ ਕੂੜਾ ਚੁੱਕਣ ਵਾਲਾ ਟਰੱਕ ਨੇੜੇ ਤੋਂ ਲੰਘਦਾ ਹੈ ਤਾਂ ਲੋਕ ਆਪਣਾ ਨੱਕ ਸਿੰਗੋੜ ਲੈਂਦੇ ਹਨ, ਪਰ ਅਸੀਂ ਉਸ ਦੇ ਠੀਕ ਪਿੱਛੇ ਚੱਲਦੇ ਹਾਂ ਅਤੇ ਉਸ ਬਦਬੂ ਨਾਲ ਨਜ਼ਦੀਕ ਤੋਂ ਨਜਿੱਠਦੇ ਹਾਂ।
ਲੋਕਾਂ ਨੂੰ ਸਾਡੀ ਮਦਦ ਕਰਨੀ ਚਾਹੀਦੀ ਹੈ। ਅਸੀਂ ਸੱਚਮੁੱਚ ਇੱਕ ਗੰਦਾ ਕੰਮ ਕਰਦੇ ਹਾਂ, ਪਰ ਅਸੀਂ ਸਿਰਫ਼ ਬੁਨਿਆਦੀ ਚੀਜ਼ਾਂ ਮੰਗਦੇ ਹਾਂ, ਜਿਵੇਂ ਕਿ ਕੁਝ ਪਾਣੀ, ਪਰ ਕੁਝ ਲੋਕ ਸਾਨੂੰ ਇਹ ਵੀ ਨਹੀਂ ਦਿੰਦੇ। ਜਦੋਂ ਅਸੀਂ ਕੰਮ ਕਰ ਰਹੇ ਹੁੰਦੇ ਹਾਂ ਤਾਂ ਉਹ ਸਾਡੇ 'ਤੇ ਕੂੜਾ ਸੁੱਟ ਦਿੰਦੇ ਹਨ ਅਤੇ ਜਦੋਂ ਅਸੀਂ ਉਹਨਾਂ ਨੂੰ ਕੁਝ ਕਹਿੰਦੇ ਹਾਂ ਤਾਂ ਉਹ ਸਿਰਫ਼ ਇਹ ਕਹਿੰਦੇ ਹਨ, "ਅਸੀਂ ਤੁਹਾਨੂੰ ਨਹੀਂ ਦੇਖਿਆ" ਅਤੇ ਚਲੇ ਜਾਂਦੇ ਹਨ। ਲੋਕਾਂ ਨੇ ਸਿਰਫ਼ ਇੰਨਾ ਕਰਨਾ ਹੈ ਕਿ ਆਪਣਾ ਕੂੜਾ ਕੂੜੇਦਾਨ ਵਿੱਚ ਸੁੱਟਣਾ ਹੈ। ਇਹ ਬਹੁਤ ਸੌਖਾ ਹੈ। ਜੇ ਸਾਰੇ ਲੋਕ ਗਿੱਲੇ ਅਤੇ ਸੁੱਕੇ ਕੂੜੇ ਨੂੰ ਘਰ ਵਿੱਚ ਹੀ ਵੱਖ-ਵੱਖ ਕਰਕੇ ਬਾਹਰ ਰੱਖਦੇ ਹਨ ਤਾਂ ਸਫ਼ਾਈ ਕਰਮਚਾਰੀ ਇਸ ਨੂੰ ਚੁੱਕ ਲੈਣਗੇ। ਸਾਨੂੰ ਸੜਕਾਂ 'ਤੇ ਕੂੜਾ ਸੁੱਟਣਾ ਬੰਦ ਕਰਨਾ ਚਾਹੀਦਾ ਹੈ। ਸਾਨੂੰ ਸਾਰਿਆਂ ਨੂੰ ਆਪਣੀ ਮਾਨਸਿਕਤਾ ਬਦਲਣ ਦੀ ਜ਼ਰੂਰਤ ਹੈ। ਸਾਨੂੰ ਕੂੜਾ ਪੈਦਾ ਕਰਨ ਵਾਲੇ ਅਤੇ ਕੂੜਾ ਸਾਫ਼ ਕਰਨ ਵਾਲੇ ਦੇ ਵਿਚਾਰ ਤੋਂ ਅੱਗੇ ਵਧਣਾ ਕੇ ਇਸ ਨੂੰ ਹਰ ਵਿਅਕਤੀ ਦੀ ਜ਼ਿੰਮੇਵਾਰੀ ਵਜੋਂ ਸੋਚਣਾ ਸ਼ੁਰੂ ਕਰਨਾ ਚਾਹੀਦਾ ਹੈ।
ਅਗਲੀ ਵਾਰ ਜਦੋਂ ਤੁਸੀਂ ਕਿਸੇ ਸਫਾਈ ਕਰਮਚਾਰੀ ਨੂੰ ਮਿਲੋ ਤਾਂ ਰੁਕ ਜਾਓ ਅਤੇ ਉਹਨਾਂ ਨੂੰ ਸਤਿਕਾਰ ਦੇ ਕੇ ਉਹਨਾਂ ਨਾਲ ਗੱਲ ਕਰੋ। ਸਾਡੇ ਦੇਸ਼ ਨੂੰ ਸਾਫ਼ ਰੱਖਣ ਵਿੱਚ ਉਹਨਾਂ ਦੀ ਮਿਹਨਤ ਲਈ ਉਹਨਾਂ ਦਾ ਧੰਨਵਾਦ ਕਰੋ। ਹਾਲਾਂਕਿ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਅਸੀਂ ਘਰ ਵਿੱਚ ਸੁੱਕੇ, ਗਿੱਲੇ ਅਤੇ ਖਤਰਨਾਕ ਕੂੜੇ ਨੂੰ ਵੱਖ-ਵੱਖ ਕਰੀਏ, ਤਾਂ ਜੋ ਕਿਸੇ ਨੂੰ ਵੀ ਸਾਡੇ ਕੰਮਾਂ ਕਾਰਨ ਦੁੱਖ ਨਾ ਝੱਲਣਾ ਪਵੇ ਅਤੇ ਭਿਆਨਕ ਹਾਲਾਤਾਂ ਵਿੱਚ ਕੰਮ ਨਾ ਕਰਨਾ ਪਵੇ।